ਸਰ, ਰਾਤ 10:30 ਵਜੇ ਦੇ ਨਾਲ ਕਰੀਬ ਇਹ ਅਸਮਾਨੀ ਬਿਜਲੀ ਪਈ ਆ। ਉਹਦੇ ਨਾਲ ਸਰ ਸਾਰੀ ਸ਼ੈੱਡ ਡਿੱਗ ਗਈ ਹੈ ਜੀ, ਕਨਾਲ ਥਾਂ ਜੀ।
2 ਕਨਾਲ।
8000 ਚੂਚਾ ਸੀਗਾ ਜੀ। ਹਾਂ। ਤੇ 25-26 ਲੱਖ ਰੁਪਈਆ ਮੈਂ ਲਾਇਆ ਸੀਗਾ। ਹਾਂ। ਜਿਹਦੇ ਵਿੱਚ ਉਹ ਸਾਰਾ ਕਰਜ਼ਾ ਸੀਗਾ ਜੀ। ਹਾਂ। ਕਰਜ਼ੇ ਤੇ ਚੁੱਕ ਕੇ ਲਾਇਆ ਸੀਗਾ। ਹਾਂ। ਮੈਂ ਸਰਕਾਰ ਨੂੰ ਆਪਣੀ ਅਪੀਲ ਕਰਦਾ ਜੀ, ਹਾਂ, ਜੋ ਵੀ ਇੱਥੇ ਮੁਆਵਜ਼ਾ ਬਣਦਾ ਮੈਨੂੰ ਦਿੱਤਾ ਜਾਏ। ਹਾਂ। ਮੇਰੇ ਪੱਲੇ ਕੁੱਖ ਨਹੀਂ ਰਹਿ ਗਿਆ ਜੀ, ਮੇਰੀ ਸਾਰੀ ਸ਼ੈੱਡ ਡਿੱਗ ਗਈ ਹੈ ਜੀ। ਇਹ ਸਰ 10:30 ਵਜੇ ਨੂੰ। ਅੱਛਾ। ਜਾਨੀ ਮਾਲੀ ਨਹੀਂ, ਪਰ ਸਰ 8000 ਬੱਚਾ ਪਾਇਆ, ਕੋਈ ਬਾਹਰ 40-50 ਬੱਚੇ ਬਚੇ ਨੇ, ਸਾਰੇ ਮਰ ਗਏ ਨੇ। ਸਾਰੀ ਸ਼ੈੱਡ ਹੀ ਡਿੱਗ ਗਈ, ਸਿਰਫ ਆਹ ਇੰਨਾ ਕੁ ਥਾਂ ਖਲੋਤਾ ਆ ਜੀ। ਹਾਂ। ਸਰ, ਸਾਰੀਆਂ ਟੀਨਾਂ ਟੁੱਟ ਗਈਆਂ, ਸਾਰਾ ਨੁਕਸਾਨ ਹੋ ਗਿਆ ਜੀ।
ਦੁਬਾਰਾ।
ਇਹੀ ਕਾਰੋਬਾਰ ਹੈ ਜੀ। ਹਾਂ। ਕਰਜ਼ਾ ਚੁੱਕ ਕੇ ਸਾਡਾ ਇੰਨਾ ਕੁ ਕੀਤਾ ਸੀਗਾ।
ਹਾਂ।
ਜੀ ਸਰ, 2 ਸਾਲ ਹੋ ਗਏ ਕਾਰੋਬਾਰ ਕਰਦਿਆਂ। ਹਾਂ। ਹਾਂਜੀ, ਕਰਜ਼ਾ ਚੁੱਕ ਕੇ। ਹਾਂ। ਉਹਦਾ ਸਰ ਹਜੇ ਤੱਕ ਦਾ ਲੱਥਾ ਵੀ ਨਹੀਂ। ਹਾਂ। ਜਿਹੜਾ ਵਿਆਜ ਹੀ ਜਾਂਦਾ ਸੀ। ਹਾਂ। ਸਰਕਾਰ ਨੂੰ, NRI ਵੀਰ ਹੋ ਗਏ, ਖਾਲਸਾ ਐਡ ਵਾਲੇ ਹੋ ਗਏ, ਸੰਸਥਾਵਾਂ ਹੋ ਗਈਆਂ ਜਿਹੜੀਆਂ ਹੋਰ ਨੇ ਸਰ, ਜਿਨ੍ਹਾਂ ਨੇ ਹੜ੍ਹਾਂ 'ਚ ਸੇਵਾ ਕੀਤੀ।
ਹਾਂ, ਹਾਂ।
ਤੇ ਜ਼ਰੂਰ ਸਰ, ਇੱਕ ਵਾਰੀ। ਸਰ, ਪੰਜ।
ਕੌਣ ਕੌਣ ਘਰ ਦੇ ਵਿੱਚ?
ਸਰ, ਮੈਂ ਆ, ਮਦਰ ਆ, ਫਾਦਰ ਆ, ਬ੍ਰਦਰ ਆ, ਉਹਦੀਆਂ ਦੋ ਬੇਟੀਆਂ, ਇੱਕ ਬੇਟਾ ਆ।
ਅੱਛਾ।
ਇਹਦਾ ਸਰ ਮਹੀਨੇ ਦੇ ਮਹੀਨੇ ਵਿਆਜ ਜਾਂਦਾ ਹੈ ਜੀ। ਹਾਂ। ਕਿਸ਼ਤ ਜਾਂਦੀ ਹੈ।
ਕਿਸ਼ਤ ਜਾਂਦੀ ਆ।
ਇਹਦੀ ਸਰ ਮਹੀਨੇ ਦੇ ਮਹੀਨੇ 34,000 ਕਿਸ਼ਤ ਜਾਂਦੀ ਹੈ ਜੀ।
ਕਰਜ਼ਾ ਚੁੱਕ ਕੇ ਆਪਣਾ ਕਾਰੋਬਾਰ ਹੀ, ਬੇਰੁਜ਼ਗਾਰ ਹੈਗੀ ਹੈ ਜੀ, ਨੌਕਰੀਆਂ ਕਿਤੇ ਮਿਲਦੀਆਂ ਨਹੀਂ, ਸਰਕਾਰਾਂ ਦਿੰਦੀਆਂ ਨਹੀਂ। ਆਪਣਾ ਕਾਰੋਬਾਰ ਖੋਲ੍ਹਿਆ ਇਹ ਮੁੰਡੇ ਨੇ, ਕੰਮ ਕਰਦਾ ਸੀ ਸੋਹਣਾ, ਪਰ ਰਾਤੀ ਅਸਮਾਨੀ ਬਿਜਲੀ ਪੈਣ ਕਰਕੇ ਸਾਰਾ ਉਹਦਾ ਢਹਿ ਢੇਰੀ ਹੋ ਗਿਆ ਜੀ। ਬਹੁਤ ਜ਼ਿਆਦਾ ਨੁਕਸਾਨ ਆ ਮੁੰਡੇ ਦਾ। ਤੇ ਸਾਡੀ ਅਪੀਲ ਆ ਸਰਕਾਰਾਂ ਨੂੰ, NRI ਵੀਰਾਂ ਨੂੰ, ਸੰਸਥਾਵਾਂ ਜਿੰਨੀਆਂ ਵੀ ਹੈਗੀਆਂ ਨੇ ਜਿਹੜੇ ਮਦਦ ਕਰਦੇ ਨੇ ਲੋਕਾਂ ਦੀ, ਉਹਨਾਂ ਨੂੰ ਅਪੀਲ ਆ ਵੀ ਮੁੰਡੇ ਦਾ ਸਾਥ ਦਿੱਤਾ ਜਾਵੇ। ਬਹੁਤ ਜ਼ਿਆਦਾ ਨੁਕਸਾਨ ਆ, ਤੁਹਾਡੇ ਸਾਹਮਣੇ ਵੇਖੋ, ਰਿਹਾ ਕੁਝ ਨਹੀਂ ਆ। ਚੂਚਾ 8000 ਪਾਇਆ ਸੀ, 9 ਦਿਨ ਦਾ ਚੂਚਾ ਸੀ ਹੋਇਆ ਜੀ, ਸਾਰਾ ਮਰ ਗਿਆ ਜੀ। ਬਹੁਤ ਜ਼ਿਆਦਾ ਗਰੀਬ ਨਾਲ ਧੱਕਾ ਹੋਇਆ ਵਾ। ਤੇ ਅਪੀਲ ਆ ਸਾਰੀਆਂ ਸਰਕਾਰਾਂ ਨੂੰ, ਸੰਸਥਾਵਾਂ ਨੂੰ ਕਿ ਬੇਨਤੀ ਆ, ਮੁੰਡੇ ਦਾ ਸਾਥ ਦਿਓ। ਜੇ ਮੁੰਡਾ ਹੁਣ ਕੰਮ ਕਰਨ ਲੱਗਾ ਆ, ਉਹਨੂੰ ਕੁਦਰਤੀ ਆਫਤ ਪੈ ਗਈ ਆ, ਇਹਦਾ ਨੁਕਸਾਨ ਬਹੁਤ ਜ਼ਿਆਦਾ ਹੈ। ਮੁੰਡਾ ਜੀ ਰਾਤ ਦਾ ਹੀ ਰੋਈ ਜਾ ਰਿਹਾ ਜੀ, ਅਸੀਂ ਇਹਨੂੰ ਹੌਸਲਾ ਦੇ ਰਹੇ ਆ। ਕਿਸਾਨ ਤੇ ਪਹਿਲਾਂ ਹੀ ਮਰਿਆ ਜੀ, ਨਾ ਫਸਲਾਂ ਸਵਾਦੀਆਂ ਹੋਣੀਆਂ, ਨਾ ਕਿਤੇ ਰੇਟ ਮਿਲ ਰਿਹਾ ਜੀ। ਤੇ ਜੇ ਕੋਈ ਕੰਮ ਕਰਦਾ ਆ ਉੱਠ ਕੇ, ਤੇ ਉਹਨੂੰ ਏਦਾਂ ਕੁਦਰਤੀ ਆਫਤ ਪੈ ਜਾਂਦੀ ਆ ਜੀ। ਤੇ ਸਾਡੀ ਸਾਰੇ ਦਾਨੀ ਸੱਜਣਾਂ ਨੂੰ ਅਪੀਲ ਆ, ਅਸੀਂ ਇਹਦਾ ਅਕਾਊਂਟ ਨੰਬਰ, ਇਹਦਾ ਫੋਨ ਨੰਬਰ ਉੱਤੇ ਚਲਾ ਦਿੰਦੇ ਆ ਜੀ। ਜੇ ਕੋਈ ਦਾਨੀ ਸੱਜਣ ਮਦਦ ਕਰਨਾ ਚਾਹਵੇ ਤੇ ਜ਼ਰੂਰ ਮਦਦ ਕਰੇ ਜੀ।
ਤੁਸੀਂ ਦੇਖ ਰਹੇ ਹੋ Star News Punjabi.